ਉਹ ਡਰਾ ਹੀ ਦਿੱਤਾ ਭਰਾਵਾ ਤੂੰ ਆ ਕੇ ਮੈਨੂੰ।
ਠੀਕ ਹੈ ਜੀ।
ਓ ਹੈਲੋ।
ਮੈਂ ਸੋਚਿਆ ਕੋਈ ਸਾਊਥ ਦਾ ਹੀਰੋ ਆ ਗਿਆ।
ਨਹੀਂ।
ਨਹੀਂ ਨਹੀਂ, ਐਡਾ ਭੈੜਾ ਵੀ ਨਹੀਂ ਹੁੰਦਾ ਸਾਊਥ ਦਾ ਹੀਰੋ।
ਤੁਸੀਂ ਕਿੱਧਰ?
ਮੈਂ ਸ਼ੂਟ ਤੇ ਬੁਲਾਇਆ ਮੈਨੂੰ।
ਤੁਹਾਨੂੰ ਬੁਲਾ ਲੈਂਦੇ ਨੇ ਲੋਕੀ?
ਹਾਂਜੀ ਹਾਂਜੀ, ਬੁਲਾ ਲੈਂਦੇ ਆ।
ਅੱਛਾ।
ਇੱਕ ਨਹੀਂ, ਇੱਥੇ ਦਿਖਦਾ ਵੈਸੇ?
ਐਨਕ ਦਿਖਾਇਓ ਮਾੜੀ ਜੀ।
ਹਾਂਜੀ ਹਾਂਜੀ।
ਇੱਕ ਮਿੰਟ, ਇੱਕ ਮਿੰਟ।
ਅੱਛਾ ਹਾਂ, ਦਿਖਾਈ ਮਾੜੀ
ਜੈਕਟ ਦਿਖਾਈ।
ਇੱਕ ਮਿੰਟ, ਦਿਖਾ ਦੇ, ਐਡੀ ਕੀ ਦਾ ਗੱਲ ਹੈ। ਲੈ।
ਇੱਕ ਮਿੰਟ।
ਹਟ ਹਟ, ਇੱਧਰ ਲੈ, ਹੁਣ ਦਿਖਾ, ਚੱਲ।
ਸਹੀ ਲੱਗਦੀ ਹੈ।
ਚੱਜ ਨਾਲ ਆਓ, ਚੱਲ।
ਦੇਖੀ?
ਹਾਂ।
ਮੈਂ ਤਾਂ ਦੋ ਹੋ ਗਈਆਂ।
ਆ ਵੀ ਲਾ ਦੋ।
ਮੈਂ ਤਾਂ ਦੋ ਹੋ ਗਈਆਂ ਘੜੀਆਂ, ਦੇਖੀ।
ਆ ਸ਼ਰਟ ਤਾਂ ਦਿਖਾਈ ਨਾ ਮਾੜੀ।
ਸ਼ਰਟ।
ਆ ਚੈਨ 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 ਮੇਰੀ ਇਹ ਲਾ ਦੇ, ਲਾ ਦੇ, ਲਾ ਦੇ। ਇਹ ਨਹੀਂ
ਮੈਂ ਤਾਂ ਐਂਟਰੀ ਵਧੀਆ ਜੀ ਬਣਾਉਣੀ ਸੀ।
ਆ ਤਾਂ ਨਿਕਲਦੀ ਨਹੀਂ, ਉਂਗਲੀ ਨਾ ਵੱਢ ਲਈਏ।
ਸ਼ਰਟ ਵੀ ਲਵਾ ਲਓ।
ਸ਼ਰਟ ਲਾਉਣੇ, ਹਾਂ ਸ਼ਰਟ।
Thank you.
ਲੈ ਬਾਈ ਓਏ, ਸ਼ਰਟ ਵੀ ਦੇ। ਆ ਕੱਪੜੇ ਮੇਰੀ ਗੱਲ ਸੁਣ, ਇਹ ਇੱਥੋਂ ਲੈ ਕੇ ਗਿਆ ਸੀ ਨਾ?
ਨਹੀਂ।
ਇੱਥੋਂ ਲੈ ਕੇ ਗਿਆ ਸੀ, ਪਿਛਲੀ ਵਾਰ ਚੱਕ ਕੇ ਤੂੰ ਇੱਧਰ ਲੈ, ਮੇਰੀ ਗੱਲ ਸੁਣ।
ਵੇਚ ਲਾਂਗੇ।
ਭਰਾਵਾ।
ਭੱਜ ਗਿਆ, ਭੱਜ ਗਿਆ, ਭੱਜ ਗਿਆ। ਉਹ ਉੱਠ ਉੱਠ ਉੱਠ। ਸੱਟ ਤਾਂ ਨਹੀਂ ਲੱਗੀ?
ਲਓ ਜੀ, ਅੱਜ ਅਸੀਂ ਇੱਕ ਬੰਦੇ ਨੂੰ ਸਨਮਾਨਿਤ ਕਰਨ ਲੱਗੇ ਆ ਤੇ ਉਹ ਬੰਦਾ ਪਹੁੰਚਣ ਵਾਲਾ, ਤੁਸੀਂ ਦੇਖ ਲਿਓ ਕੌਣ ਹੈ। ਹਾਂਜੀ, ਤਾੜੀਆਂ।
ਤਾੜੀਆਂ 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 ਤਾੜੀਆਂ। ਅੱਛਾ ਪਹਿਲਾਂ ਮੇਰੇ ਨਾਲ, ਹਾਂ ਆ ਮੈਂ ਸੰਗਲ ਪੁੱਤਰ ਪਾਉਣ ਲੱਗਾ। ਆ ਲਓ ਜੀ।
ਮੰਗਲ ਸੂਤਰ ਹੁੰਦਾ ਜੀ।
ਸਾਡਾ ਇਹ
ਆ ਜੀ ਮੇਰੇ ਵੱਲੋਂ ਇਹਨਾਂ ਨੂੰ ਐਨਕਾਂ, ਹਾਂ ਹਾਂ।
ਗਿਫਟ ਹੈ।
ਅੱਛਾ ਅੱਛਾ।
ਮੇਰੇ ਵੱਲੋਂ ਵਾਚ।
ਓ ਹੋ ਹੋ ਹੋ, ਵਾਚ ਵਾਚ।
ਪੂਰੇ 500 ਦੀ ਹੈ।
ਅੰਗੂਠੀ।
ਅੰਗੂਠੀ ਨਹੀਂ ਮਿਲਦੀ ਏਦਾਂ ਤਾਂ। ਐਨੀ ਉਹ ਨਹੀਂ, ਐਡੀਆਂ ਗੋਰੀਆਂ ਕੁੜੀ ਤੈਨੂੰ ਅੰਗੂਠੀ ਦੇ ਦੇਣਾ ਹੈ।
ਕਲੈਪਿੰਗ ਕਰਦਾ, ਕਲੈਪਿੰਗ ਕਲੈਪਿੰਗ।
ਓ ਹੋ ਹੋ।
ਕਲੈਪਿੰਗ ਕਲੈਪਿੰਗ। ਕਿਹੜਾ ਇਹਦੇ ਚ, ਇਹਦੇ ਚ।
ਤਾੜੀਆਂ। ਲਓ ਵੀ, ਲਓ ਲਓ ਸਰ, ਲਓ ਸਰ, ਲਓ ਸਰ, ਲਓ ਸਰ, ਇੱਧਰ ਵੀ ਆਓ। ਕੋਟ ਫਿੱਟ ਪੂਰਾ ਆਉਂਦਾ ਹੀ ਨਹੀਂ।
ਸਰ।
ਹੋਰ ਕੀ ਰਹਿ ਗਿਆ? ਲਓ ਸਰ, ਮੂੰਹ ਮਿੱਠਾ ਕਰੋ।
ਹਾਂ, ਮੂੰਹ
ਖੰਡ ਖਾਓ, ਖੰਡ।
ਲਿਓ, ਹੋਰ ਵੀ ਫੜਾ ਦਿਓ ਹੁਣ ਕੁਛ। ਅੱਛਾ ਮੇਰੇ ਖਿਆਲ ਇਸ ਤੋਂ ਬਾਅਦ ਨਾ ਆਹ ਵਾਲੇ ਬੈਗ ਚੱਕਣੇ ਆ, ਠੀਕ ਹੈ? ਆਹ ਤੁਹਾਡੇ ਵਾਲਾ ਇਹ ਲੈ ਕੇ ਜਾਣਾ ਇੱਕ ਤਾਂ, ਠੀਕ ਹੈ?
ਆ ਦੂਜਾ ਇਹ ਚੱਕੋ।
ਆਹ ਫੜਾ ਦਿਓ। ਠੀਕ ਹੈ। ਅੱਛਾ
ਇੱਕ ਆ ਵੀ ਪਿਆ, ਇੱਕ ਆ ਵੀ ਪਿਆ।
ਦੇ ਦੇ ਦੇ।
ਇਹ ਗੱਡੀ
ਇੱਕ ਆ ਵੀ ਪਿਆ।
ਹਾਂ, ਇਹ ਗੱਡੀ 'ਚ ਪਹੁੰਚਾ ਦਿਓ।
ਇਹ ਗੱਡੀ ਤੇ ਸਵਾਲ।
ਹਾਂ, ਅੱਛਾ ਮੇਰੇ ਖਿਆਲ
ਇੰਨੀ ਇੱਜ਼ਤ ਕੌਣ ਕਰਦਾ?
ਆ ਵੀ ਲੈ ਜਾ, ਆ ਵੀ ਲੈ ਜਾ।
ਆ ਲੈ, ਬਸ ਆ ਲੈ ਜਾ। ਹਾਂ, ਮੂੰਹ ਨਹੀਂ ਨਾ ਕਿਤੇ। ਚਲੋ।
ਸਿਰ ਢੱਕ ਕੇ ਜਾਈ, ਨੰਗੇ ਸਿਰ ਬਾਹਰ ਨਹੀਂ ਜਾਣਾ।
ਹਾਂ, ਸਿਰ ਢੱਕ ਕੇ ਜਾਣਾ।
Bye bye.
ਹਾਂ, ਚਲੋ ਬਲਾਟ ਵਾਲੀ। ਹੋਰ ਕੀ ਹੈ? ਹਾਂ ਹਾਂ।
ਇਹ ਜਿਹਨੂੰ ਕਹਿੰਦੇ ਨੇ ਘਰ ਭਲਾ ਹੋ ਬੁਰਾ।
ਹੋ ਬੁਰਾ।
ਆ ਜਾਓ, ਆ ਜਾਓ।
ਆ ਕੇ ਮੈਨੂੰ ਬੁਲਾਈ ਮੋਢੇ ਤੇ।
ਕੈਮਰਾ ਕਰੋ, ਮੈਂ ਰੈਡੀ ਹਾਂ, ਰੈਡੀ ਰੈਡੀ, ਓਕੇ ਚਲੋ।
ਨਹੀਂ ਨਹੀਂ, ਸਿਨੇਮਾਸਕੋਪ ਨਾ ਕਰੋ, ਉਹ ਤੇ ਨਹੀਂ ਪੀਣੀ। ਐਕਸ਼ਨ, ਆ ਜਾਓ।
ਪਾਉਣੀ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇਹਦਾ।
ਫੇਸਬੁੱਕ ਤੇ ਪਾਵਾਂਗੇ।
ਨਹੀਂ, ਮੈਂ ਆਪ ਹੀ ਕੱਟਿਆ।
ਇਧਰੋਂ ਹੀ ਆਰਡਰ ਮਿਲਿਆ।
ਤੁਸੀਂ ਆ ਗਏ ਵਿੱਚ।
ਕਵਰ ਕਰ ਲੂੰਗਾ। ਸ਼ੀਸ਼ਾ ਘੁਮਾਓ।
ਆ ਪਾ ਲਓ ਮੈਮ।